ਆਹ ਦੇਖੋ, ਅਸੀਂ ਤਾਂ ਜਾਣਾ ਚਾਹੁੰਦੇ ਹਾਂ ਮੁੱਖ ਮੰਤਰੀ ਦੇ ਮਤਲਬ ਰਿਹਾਇਸ਼ ਵੱਲ ਨੂੰ। ਉਹਦਾ ਕਿਹਾ ਹੋਇਆ ਵੀ ਸੜਕਾਂ ਤੇ ਨਾ ਬੈਠੋ, ਹੋਰ ਥਾਂ ਨੂੰ ਬੈਠੋ, ਸਾਡੀਆਂ ਘਰਾਂ ਮੂਹਰੇ ਆ ਜਾਓ। ਅਸੀਂ ਤਾਂ ਜਾਵਾਂਗੇ ਉੱਧਰ ਨੂੰ, ਅੱਗੇ ਸਰਕਾਰ ਦੀ ਮਰਜ਼ੀ। ਸਰਕਾਰ ਨਾਲ ਸੰਬੰਧਿਤ ਕਰਜ਼ਾ 2 ਲੱਖ ਕਰੋੜ ਤੋਂ ਉੱਪਰ ਚਲਿਆ ਗਿਆ। ਉਹ ਕਰਜ਼ੇ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਬਣਦੀ ਹੈ। ਖੁਦਕਸ਼ੀਆਂ ਫੇਰ ਵਧ ਰਹੀਆਂ ਨੇ। ਇਹ ਸਾਡੀ ਮੁੱਖ ਮੰਗਾਂ ਦੇ ਵਿੱਚ ਕਰਜ਼ੇ ਵਾਲੀ ਮੰਗ ਹੋਊਗੀ। ਉਦੋਂ ਅੱਗੇ ਇੱਕ ਨਵਾਂ ਫੈਸਲਾ ਇਹ ਹੋਰ ਲੈ ਕੇ ਆਇਆ, ਜਿਹੜਾ ਖੂਨ ਦੇ ਰਿਸ਼ਤੇ ਦੇ ਵਿੱਚ ਜਾਇਦਾਦ ਅਸੀਂ ਆਪਣੇ ਬੱਚਿਆਂ ਦੇ ਨਾਂ ਟਰਾਂਸਫਰ ਕਰਨੀ ਆ, ਉਹਦੇ ਤੇ 2.5% ਉਹ ਟੈਕਸ ਲਾ ਰਹੇ, ਕੀ ਕਹਿੰਦੇ ਨੇ ਉਹਨੂੰ, ਕਸਟਮ ਡਿਊਟੀ, ਹਾਂ, ਸਟਾਂਪ ਡਿਊਟੀ। ਉਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਉਹਨੂੰ। ਉਹਨੂੰ ਤੁਰੰਤ ਰੱਦ ਕਰੇ ਇਸੇ ਸੈਸ਼ਨ ਦੇ ਵਿੱਚ, ਇਹ ਸਾਡੀ ਅਗਲੀ ਮੰਗ ਹੋਊਗੀ। ਉਦੋਂ ਅੱਗੇ ਦਿੱਲੀ ਮੋਰਚੇ ਨਾਲ ਸੰਬੰਧਿਤ ਮਸਲੇ ਹੱਲ ਕਰਨ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਨੂੰ, ਜਿਹੜੇ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਉਹ ਅਜੇ ਨੌਕਰੀਆਂ ਵੀ ਕਾਫੀ ਰਹਿੰਦੀਆਂ ਨੇ, ਮੁਆਵਜ਼ੇ ਵੀ ਰਹਿੰਦੇ ਆ ਤੇ ਕੇਸਾਂ ਵਾਲਾ ਸਵਾਲ ਵੀ ਰਹਿੰਦਾ, ਉਹ ਪੰਜਾਬ ਸਰਕਾਰ ਨੇ ਕਰਨਾ ਹੈ, ਇਹ ਵੀ ਤੁਰੰਤ।
ਰੇਹ ਦਾ ਡਾਇਮੰਡ ਦਾ ਇੰਤਜ਼ਾਮ ਕਰਨਾ ਚਾਹੀਦਾ, ਹਜੇ ਉਹ ਪੂਰੀ ਨਹੀਂ ਹੋ ਰਹੀ। ਉਹਦੇ ਬਿਨਾਂ ਨਾ ਮਤਲਬ ਮੱਕੀ ਹੋਵੇ ਜਾਂ ਨਾ ਪੂਰੀ ਨਹੀਂ ਹੁੰਦੀ, ਤੇ ਜੇ ਇੰਨਾ ਮਹਿੰਗਾ ਬੀਜ ਮਿਲੂ ਤਾਂ ਕਿਸਾਨ ਤੇ ਮਾਰ ਪੈਂਦੀ ਹੈ। ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ। ਅਗਲਾ ਦੁਆਬੇ ਦੇ ਮਿੱਲਾਂ ਨੇ ਗੀਆਂ, ਸਰਕਾਰ ਨੇ ਕੁਛ ਪੈਸਾ ਦੇਣਾ ਹੁੰਦਾ। ਮੇਰਾ ਖਿਆਲ ਹੈ ਤੂੰ ਮਾੜਾ ਜਿਹਾ ਕਰ, ਥੋੜ੍ਹਾ ਸੌਖਾ ਹੋ ਜੂਗਾ।
ਗੰਨਾ ਮਿੱਲਾਂ।
ਗੰਨਾ।
ਇੱਕ ਪਾਸੇ ਤਾਂ ਸਰਕਾਰ ਜ਼ੋਰ ਲਾਉਂਦੀ ਆ ਵੀ ਖੇਤੀ ਵਿਭਿੰਨਤਾ ਲਿਆਂਦੀ ਜਾਵੇ। ਦੁਆਬੇ ਮਾਝੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਗੰਨੇ ਦੀ ਜਿਹੜੀ ਫਸਲ ਬੀਜੀ ਜਾਂਦੀ ਆ, ਅੱਜ ਨਾ ਤਾਂ ਗੰਨੇ ਦੀ ਫਸਲ ਬੀਜਣ ਨੂੰ ਉੱਥੇ ਡੀਏਪੀ ਖਾਦ ਦਾ ਅਰੇਂਜਮੈਂਟ ਹੋ ਰਿਹਾ ਆ ਸਰਕਾਰ ਵੱਲੋਂ, ਤੇ ਨਾ ਹੀ ਜਿਹੜਾ ਇੱਕ ਛੇ ਪ੍ਰਾਈਵੇਟ ਮਿੱਲਾਂ ਇਸ ਸਮੇਂ ਪੰਜਾਬ ਦੇ ਵਿੱਚ ਚੱਲ ਰਹੀਆਂ ਜਿਹੜੀਆਂ ਪ੍ਰਾਈਵੇਟ ਆ, ਉਹਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ 61 ਰੁਪਈਏ ਤੇ 50 ਪੈਸੇ ਜਿਹੜਾ ਸ਼ੇਅਰ ਕਿਸਾਨਾਂ ਦੇ ਖਾਤੇ ਵਿੱਚ ਪਾਉਣਾ ਹੁੰਦਾ ਇੱਕ ਕੁਇੰਟਲ ਪਿੱਛੇ, ਪਰ ਇੱਕ ਵੀ ਪੈਸਾ ਅੱਜ 3 ਮਹੀਨੇ ਦੇ ਹੋ ਗਏ ਲਗਭਗ ਮਿੱਲਾਂ ਚੱਲਦੀਆਂ ਨੂੰ, ਇੱਕ ਵੀ ਪੈਸਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਹੁੰਚਿਆ। ਪੰਜਾਬ ਸਰਕਾਰ ਨੂੰ ਇੱਧਰ ਤੁਰੰਤ ਜਿਹੜਾ ਧਿਆਨ ਦੇਣ ਦੀ ਲੋੜ ਹੈ ਜੀ।
ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਗਾ। ਇੱਕ ਪਿਛਲੀਆਂ ਸਰਕਾਰਾਂ ਨੇ ਸਾਡੀ ਮੰਗ ਮੰਨੀ ਸੀ। ਬਾਦਲ ਸਾਹਿਬ ਦੇ ਖਿਲਾਫ ਅਸੀਂ ਘੱਟੋ ਘੱਟ 2 ਮਹੀਨਾ ਰੇਲਾਂ ਰੋਕੀਆਂ ਤੀਆਂ, 8000 ਰੁਪਈਆ ਕਿੱਲੇ ਦਾ ਕਿਸਾਨ।
ਪ੍ਰਧਾਨਗੀ ਮੰਡਲ ਦੇ ਵਿੱਚ ਸਰਦਾਰ ਰੁਲਦੂ ਸਿੰਘ ਜੀ ਮਾਨਸਾ, ਸਰਦਾਰ ਬੂਟਾ ਸਿੰਘ ਜੀ ਬੁਰਜਗਿੱਲ ਤੇ ਮੈਂ ਬੂਟਾ ਸਿੰਘ ਜੀ ਸ਼ਾਦੀਪੁਰ। ਅੱਜ ਪ੍ਰਧਾਨਗੀ ਮੰਡਲ ਥੱਲੇ ਮੀਟਿੰਗ ਜਿਹੜੀ ਹੋ ਰਹੀ ਹੈ, ਇਹ ਪ੍ਰਧਾਨਗੀ ਮੰਡਲ ਹੈ। ਨਾਲ ਰਾਜੇਵਾਲ ਸਾਹਿਬ ਬੈਠੇ ਆ, ਉਗਰਾਹਾਂ ਸਾਹਿਬ ਬੈਠੇ ਆ, ਧਨੇਰ ਜੀ ਆ, ਇੱਧਰ ਬੈਠੇ ਨੇ ਲੱਖੋਵਾਲ ਸਾਹਿਬ, ਮਹਿਮਾ ਜੀ, ਅਰਮਿੰਦਰ ਜੀ ਤੇ ਸਾਰੇ ਹੀ ਸਤਿਕਾਰਯੋਗ ਆਗੂ ਮੀਟਿੰਗ ਦੇ ਵਿੱਚ ਹਾਜ਼ਰ ਨੇ। ਤੇ ਹੁਣ ਮੈਂ ਬੇਨਤੀ ਕਰਦਾ ਗਿੱਲ ਸਾਹਿਬ ਨੂੰ, ਇਹ ਅਗਲੀ ਕਾਰਵਾਈ ਜਿਹੜੀ ਸਾਡੀ ਅੱਜ ਦੀ ਹੈ ਮੀਟਿੰਗ ਦੀ, ਜੋ ਅਸੀਂ ਪਾਸ ਕੀਤੇ ਨੇ ਮਤੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਨੇ।
ਅੱਜ ਦੀ ਪ੍ਰੈਸ ਵਾਰਤਾ ਦੇ ਵਿੱਚ ਪਹੁੰਚੇ ਸਾਰੇ ਹੀ ਪ੍ਰੈਸ ਵਾਲੇ ਵੀਰਾਂ ਨੂੰ ਜੀ ਆਇਆਂ ਕਹਿੰਦੇ ਆ। ਜਦੋਂ ਤੋਂ ਅਸੀਂ ਐਜੀਟੇਸ਼ਨਾਂ ਸ਼ੁਰੂ ਕੀਤੀਆਂ, ਤੁਸੀਂ ਸਾਡੇ ਨਾਲ ਨਾਲ ਪੂਰੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਆਪਣਾ ਜਿਹੜਾ ਫਰਜ਼ ਹੈ ਉਹ ਨਿਭਾਉਂਦੇ ਆ ਪ੍ਰੈਸ ਵਾਲਾ। ਧੰਨਵਾਦ ਆ ਸਾਰਿਆਂ ਦਾ। ਅੱਜ ਸਾਡੀ ਸੰਯੁਕਤ ਮੋਰਚਾ ਪੰਜਾਬ ਦੀ ਮੀਟਿੰਗ ਹੋਈ ਹੈ। ਕਾਫੀ ਵੱਡੀ ਗਿਣਤੀ ਦੇ ਵਿੱਚ ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਹੋਈਆਂ। ਅੱਜ ਦੀ ਮੀਟਿੰਗ ਦੇ ਜਿਹੜੇ ਮੁੱਖ ਮੁੱਦੇ ਆ, ਸਭ ਤੋਂ ਪਹਿਲਾਂ ਹੈਗਾ ਕਿ ਆਲ ਇੰਡੀਆ ਜਿਹੜੀ ਸੰਯੁਕਤ ਮੋਰਚਾ ਹੈ, ਉਹਨੇ ਫੈਸਲਾ ਕੀਤਾ ਸੀ ਕਿ 5 ਮਾਰਚ ਨੂੰ ਸਾਰੀਆਂ ਸਟੇਟਾਂ ਦੇ ਵਿੱਚ ਮੁੱਖ ਮੰਤਰੀਆਂ ਦੇ ਦਫ਼ਤਰਾਂ ਅੱਗੇ ਧਰਨੇ ਦਿੱਤੇ ਜਾਣ। ਉਸ ਨੂੰ ਮੁੱਖ ਰੱਖ ਕੇ ਅਸੀਂ ਅੱਜ ਦੀ ਇਹ ਮੀਟਿੰਗ ਕੀਤੀ ਹੈ। ਅਸੀਂ ਵੀ ਜਿਹੜਾ 5 ਮਾਰਚ ਆਊਗਾ, 5 ਮਾਰਚ ਤੋਂ ਚੰਡੀਗੜ੍ਹ ਦੇ ਵਿੱਚ ਜਾ ਕੇ ਬੈਠਾਂਗੇ। ਲੰਬਾ ਇਹ ਮੋਰਚਾ ਹੋਊਗਾ ਸਾਡਾ, ਕਿੰਨਾ ਹੋਊਗਾ ਇਹ ਤਾਂ ਤੁਹਾਨੂੰ ਸਮੇਂ 'ਤੇ ਜਾ ਕੇ ਦੱਸਾਂਗੇ। ਉਹਦੀਆਂ ਜਿਹੜੀਆਂ ਮੁੱਖ ਮੰਗਾਂ ਹੈ ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ। ਸਭ ਤੋਂ ਪਹਿਲਾਂ ਮੁੱਖ ਮੰਗ ਹੈਗੀ ਕਿ ਜਿਹੜਾ ਕੇਂਦਰ ਸਰਕਾਰ ਨੇ ਜਿਹੜੇ 3 ਖੇਤੀ ਕਾਲੇ ਕਾਨੂੰਨ ਅਸੀਂ ਰੱਦ ਕਰਵਾਏ ਸੀ ਪਿਛਲੇ ਦਰਵਾਜ਼ਿਆਂ ਰਾਹੀਂ, ਜਿਵੇਂ ਕਰੋਨਾ ਦੇ ਵਿੱਚ ਉਹਨਾਂ ਨੇ ਉਦੋਂ ਪਾਸ ਕਰਵਾਏ ਸੀ, ਅੱਜ ਪਿਛਲੇ ਦਰਵਾਜ਼ੇ ਦੇ ਰਾਹੀਂ ਕੌਮੀ ਖੇਤੀ ਮੰਡੀਕਰਨ ਨੀਤੀ ਦੇ ਖਰੜੇ ਰਾਹੀਂ ਲੈ ਕੇ ਆਏ ਆ। ਅਸੀਂ ਕਹਿੰਦੇ ਕਿ ਬੜਾ ਖਤਰਨਾਕ ਖਰੜਾ ਇਹ ਜਿਹੜਾ ਭੇਜਿਆ ਉਹਨਾਂ ਨੇ। ਇਸ ਖਰੜੇ ਨੂੰ ਪੰਜਾਬ ਸਰਕਾਰ ਵਿਸ਼ੇਸ਼ ਸੈਸ਼ਨ ਸੱਦ ਕੇ ਇਹਨੂੰ ਰੱਦ ਕਰੇ, ਇਦੋਂ ਅੱਗੇ ਗੱਲ ਫੇਰ ਤੁਰੂਗੀ। ਇਹ ਸਭ ਤੋਂ ਮੁੱਖ ਮੰਗ ਹੈ ਸਾਡੀ। ਦੂਜੀ ਹੈਗੀ ਜਿਹੜੀ 5 ਫਸਲਾਂ ਤੇ,
ਨਹੀਂ, ਦਿੱਲੀ ਮੋਰਚੇ ਵਾਲੀ ਦੀਆਂ ਮੰਗਾਂ, ਦਿੱਲੀ ਮੋਰਚੇ ਦੀ ਮੰਗ।
ਚੱਲ ਕੱਲ
5 ਫਸਲਾਂ ਤੇ ਪੰਜਾਬ ਸਰਕਾਰ ਜਦੋਂ ਸਰਕਾਰ ਬਣੀ ਹੈ ਕਹਿੰਦੀ ਸੀ ਅਸੀਂ MSP ਦੇਵਾਂਗੇ। ਉਹ ਜਿਹੜੀ MSP ਦੇ ਵਿੱਚ ਫਸਲਾਂ ਆਉਂਦੀਆਂ, ਬਾਸਮਤੀ ਆਉਂਦੀ ਹੈ, ਆਲੂ ਆਉਂਦੇ ਆ, ਮੱਕੀ ਆਉਂਦੀ ਹੈ, 2-3 ਸਬਜ਼ੀਆਂ ਉਹਦੇ ਵਿੱਚ ਹੋਰ ਆਉਂਦੀਆਂ ਜਿਨ੍ਹਾਂ ਤੇ ਗੋਭੀ ਵਗੈਰਾ, ਉਹ ਪੰਜਾਬ ਸਰਕਾਰ ਨੇ ਦੇਣੀ ਆ ਉਹਨਾਂ ਤੇ MSP।
ਗੋਭੀ ਆਉਂਦੀ।
ਉਹ MSP ਦੇਣ ਦੀ ਗਾਰੰਟੀ ਕਰੇ ਉਸ ਸੈਸ਼ਨ ਦੇ ਵਿੱਚ ਕਿ ਅਸੀਂ MSP ਦੇਵਾਂਗੇ। ਇਦੋਂ ਅੱਗੇ ਹੈਗੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਸਾਡੀਆਂ ਦਿੱਲੀ ਮੋਰਚੇ ਦੀਆਂ, ਉਹ ਸੈਂਟਰ ਨਾਲ ਸੰਬੰਧਿਤ ਵੀ ਨੇ, ਪੰਜਾਬ ਸਰਕਾਰ ਨਾਲ ਸੰਬੰਧਿਤ ਵੀ ਨੇ। ਉਹਦੇ ਵਿੱਚ ਇੱਕ ਮੁੱਖ ਮੰਗ ਕਰਜ਼ੇ ਵਾਲੀ ਵੀ ਆ, ਪੰਜਾਬ ਸਰਕਾਰ ਨਾਲ ਵੀ ਜੁੜਦੀ ਆ, ਸੈਂਟਰ ਸਰਕਾਰ ਨਾਲ ਵੀ ਜੁੜਦੀ ਆ। ਪੰਜਾਬ ਸਰਕਾਰ ਨੇ ਕਰਜ਼ੇ ਵਾਲੇ ਮੁੱਦੇ ਨੂੰ ਰੋਲ ਦਿੱਤਾ, ਜਦੋਂ ਕਿ ਪਹਿਲਾਂ ਏਜੰਡੇ 'ਤੇ ਆਇਆ ਹੋਇਆ ਸੀ ਪਿਛਲੀਆਂ ਇਲੈਕਸ਼ਨਾਂ ਵੇਲੇ। ਉਹਨਾਂ ਏਜੰਡੇ 'ਤੇ ਆਉਣ ਕਰਕੇ ਕਾਂਗਰਸ ਨੇ ਐਲਾਨ ਕੀਤਾ ਸੀ ਕਿ ਅਸੀਂ ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ। ਮਾਨ ਸਰਕਾਰ ਨੇ ਇਹਨੂੰ ਬਿਲਕੁਲ ਰੋਲ ਦਿੱਤਾ। ਉਹ ਕਰਜ਼ੇ ਵਾਲੇ ਮੁੱਦੇ ਨੂੰ ਅਸੀਂ ਜ਼ੋਰ ਸ਼ੋਰ ਨਾਲ ਲੈ ਕੇ ਆ ਰਹੇ ਹਾਂ। ਨਾਲ ਜਿਹੜਾ MSP ਦੀ ਗਾਰੰਟੀ ਵਾਲਾ ਕਾਨੂੰਨ ਆ, ਇਹਦੇ ਨਾਲ ਜਿਹੜੇ ਕੇਸ ਬਣੇ ਹੋਏ ਆ ਕਿਸਾਨਾਂ 'ਤੇ, ਉਹ ਕੇਂਦਰ ਸਰਕਾਰ ਨੇ ਵੀ ਬਣਾਏ ਆ, ਐਜੀਟੇਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਬਣਾਏ ਆ। ਉਹ ਜਿਉਂ ਤਿਉਂ ਦੀ ਖੜ੍ਹੇ ਆ। ਉਹ ਪਿਛਲੀਆਂ ਮੰਗਾਂ ਸਾਡੀਆਂ ਜਿਹੜੀਆਂ ਰਹਿੰਦੀਆਂ ਇਹਦੇ ਵਿੱਚ ਅਸੀਂ ਸ਼ਾਮਲ ਕਰਾਂਗੇ। ਉਦੋਂ ਅੱਗੇ ਜਿਹੜਾ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਸਰਕਾਰ ਨਾਲ ਸੰਬੰਧਿਤ ਆ, ਸਾਰੇ ਦੀ ਗੱਲ ਕਰੀਏ ਤਾਂ 18.5 ਲੱਖ ਕਰੋੜ ਆ ਹਿੰਦੁਸਤਾਨ ਦੀ ਗੱਲ ਕਰੀਏ, ਪੰਜਾਬ ਸਰਕਾਰ ਨਾਲ ਸੰਬੰਧਿਤ ਕਰਜ਼ਾ 2 ਲੱਖ ਕਰੋੜ ਤੋਂ ਉੱਪਰ ਚਲਿਆ ਗਿਆ। ਉਹ ਕਰਜ਼ੇ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਬਣਦੀ ਹੈ, ਖੁਦਕਸ਼ੀਆਂ ਫੇਰ ਵੱਧ ਰਹੀਆਂ ਨੇ। ਇਹ ਸਾਡੀ ਮੁੱਖ ਮੰਗਾਂ ਦੇ ਵਿੱਚ ਕਰਜ਼ੇ ਵਾਲੀ ਮੰਗ ਹੋਊਗੀ।
ਉਦੋਂ ਅੱਗੇ ਇੱਕ ਨਵਾਂ ਫੈਸਲਾ ਇਹ ਹੋਰ ਲੈ ਕੇ ਆਇਆ, ਜਿਹੜਾ ਖੂਨ ਦੇ ਰਿਸ਼ਤੇ ਦੇ ਵਿੱਚ ਜਾਇਦਾਦ ਅਸੀਂ ਆਪਣੇ ਬੱਚਿਆਂ ਦੇ ਨਾਲ ਟ੍ਰਾਂਸਫਰ ਕਰਨੀ ਆ, ਉਹਦੇ ਤੇ 2.5% ਉਹ ਟੈਕਸ ਲਾ ਰਹੇ, ਕੀ ਕਹਿੰਦੇ ਨੇ ਉਹਨੂੰ, ਕਸਟਮ ਡਿਊਟੀ, ਹਾਂ ਸਟਾਂਪ ਡਿਊਟੀ, ਉਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਉਹਨੂੰ ਤੁਰੰਤ ਰੱਦ ਕਰੇ ਇਸੇ ਸੈਸ਼ਨ ਦੇ ਵਿੱਚ, ਇਹ ਸਾਡੀ ਅਗਲੀ ਮੰਗ ਹੋਊਗੀ।
ਸਟਾਮ ਡਿਊਟੀ।
ਉਦੋਂ ਅੱਗੇ ਦਿੱਲੀ ਮੋਰਚੇ ਨਾਲ ਸੰਬੰਧਿਤ ਮਸਲੇ ਹੱਲ ਕਰਨ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਜਿਹੜੇ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਉਹ ਅਜੇ ਨੌਕਰੀਆਂ ਵੀ ਕਾਫੀ ਰਹਿੰਦੀਆਂ ਨੇ, ਮੁਆਵਜ਼ੇ ਵੀ ਰਹਿੰਦੇ ਆ ਅਤੇ ਕੇਸਾਂ ਵਾਲਾ ਸਵਾਲ ਵੀ ਰਹਿੰਦਾ, ਉਹ ਪੰਜਾਬ ਸਰਕਾਰ ਨੇ ਕਰਨਾ ਹੈ, ਇਹ ਵੀ ਤੁਰੰਤ ਕਰੇ। ਉਦੋਂ ਅੱਗੇ ਹੈਗਾ ਆਬਾਦਕਾਰਾਂ ਦੇ ਜਿਹੜੇ ਮਾਲਕੀ ਹੱਕ ਹੈ, ਹਰ ਸਰਕਾਰ ਜ਼ਿੰਮੇਵਾਰੀ ਲੈ ਲੈਂਦੀ ਹੈ ਕਿ ਅਸੀਂ ਉਹ ਆਬਾਦਕਾਰਾਂ ਦੇ ਨਾਲ ਜ਼ਮੀਨ ਚੜ੍ਹਾਵਾਂਗੇ। ਮਾਨ ਦੇ ਨਾਲ ਵੀ ਸਾਡੀ ਮੁੱਖ ਮੰਤਰੀ ਨਾਲ ਗੱਲ ਹੋਈ ਸੀ ਪਹਿਲੀ ਮੀਟਿੰਗ ਦੇ ਵਿੱਚ, ਉਦੋਂ ਵੀ ਜ਼ੋਰ ਨਾਲ ਮੁੱਦਾ ਉਠਾਇਆ। ਉਦੋਂ ਵੀ ਇਹਨਾਂ ਨੇ ਇੱਕ ਕਮੇਟੀ ਵੀ ਬਣਾਈ ਸੀ, ਕਮੇਟੀ ਦੇ ਵਿੱਚ ਅਸੀਂ ਕਿਸਾਨਾਂ ਦੇ ਨੁਮਾਇੰਦੇ ਵੀ ਦਿੱਤੇ, ਮੇਰੇ ਅਜੇ ਵੀ ਯਾਦ ਹੈ ਡਾਕਟਰ ਦਰਸ਼ਨਪਾਲ ਨੂੰ ਉਹਦੇ ਵਿੱਚ ਸ਼ਾਮਲ ਕੀਤਾ ਸੀ, ਲੱਖੋਵਾਲ ਨੂੰ ਸ਼ਾਮਲ ਕੀਤਾ ਸੀ। ਪਰ ਉਹ ਮਸਲਾ ਹੱਲ ਕਰਨ ਦੀ ਬਜਾਏ ਜਿਹੜਾ ਆਬਾਦ ਕਰਨ ਵਾਲਾ ਹਮਲੇ 'ਤੇ ਹੋ ਗਈ। ਜਿਉਂਦ ਵਾਲੀ ਜਿਹੜੀ ਮਿਸਾਲ ਹੈ ਉਹ ਮੂੰਹ ਬੋਲ ਦੀ ਮਿਸਾਲ ਹੈ, ਮਤਲਬ ਉੱਥੇ ਜਾ ਕੇ ਜਿਹੜੇ ਇਹਨਾਂ ਦੇ ਜੰਗੀਰਦਾਰਾਂ ਦੇ ਕਬਜ਼ੇ ਮਤਲਬ ਕਰਨ ਤੁਰਿਆ। ਇਹ ਮੁੱਖ ਮੰਗਾਂ ਦੇ ਵਿੱਚ ਹੈ। ਮੰਗਾਂ ਦਾ ਜਿਹੜਾ ਮੰਗ ਚਾਰਟ ਹੈ, ਅਸੀਂ ਉਹ ਅੱਜ ਕਮੇਟੀ ਬਣਾਈ ਆ 5 ਮੈਂਬਰੀ, ਉਹ ਮੰਗ ਚਾਰਟ ਤਿਆਰ ਕਰੂਗੀ, ਉਹ ਮੰਗ ਚਾਰਟ ਅਸੀਂ ਪੰਜਾਬ ਸਰਕਾਰ ਤੱਕ ਪਹੁੰਚਦਾ ਕਰਾਂਗੇ। ਇੰਨੀਆਂ ਕੁ ਮੈਂ ਗੱਲਾਂ ਕਰਦਾ ਹੋਇਆ ਬਾਕੀ ਮੁੱਦਿਆਂ 'ਤੇ ਦੂਸਰੇ ਸਾਥੀਆਂ ਨੂੰ ਕਹਿਣਾ ਕਿ ਉਹ ਰੱਖਣ। ਰੁਲਦੂ ਸਿੰਘ ਮਾਨ।
ਮੇਰਾ ਖਿਆਲ ਹੈ ਵੀ ਅਸੀਂ ਜਿਹੜੇ ਗੱਲੋਂ ਕਹਿੰਦੇ ਸੀਗੇ ਵੀ ਇਹ ਸਰਕਾਰ ਪੂਰਾ ਕਿਸਾਨਾਂ ਵਾਸਤੇ ਖਾਦ ਪੂਰੀ ਨਹੀਂ ਕਰ ਰਹੀ। ਦੁਆਬੇ 'ਚ, ਮਾਝੇ 'ਚ ਅੱਜ ਉਹ ਮੱਕੀ ਬੀਜ ਰਹੀ ਹੈ, ਮੱਕੀ ਦਾ ਬੀਜ ਨਹੀਂ ਮਿਲ ਰਿਹਾ, ਰੇਹ ਨਹੀਂ ਮਿਲ ਰਹੀ, ਮਤਲਬ ਦਾ ਜੇ ਕਹਿ ਦਈਏ ਉਹ ਬਲੈਕ ਵਿਕ ਰਿਹਾ। ਕੀ ਫਿਰ ਪੰਜਾਬ ਸਰਕਾਰ ਜ਼ਿੰਮੇਦਾਰ ਉਹਦਾ ਬਕਾਇਆ ਜਿਹੜਾ ਬਲੈਕ ਵਿਕਦਾ 1800 ਦੀ ਥੈਲੀ 3000 ਦੀ ਵਿਕ ਰਹੀ ਹੈ। ਇਹ ਸਰਕਾਰ ਨੂੰ ਤੁਰੰਤ ਗੌਰ ਕਰਨੀ ਚਾਹੀਦੀ ਹੈ ਅਤੇ ਉਹਨਾਂ ਨੂੰ ਮਤਲਬ ਰੇਹ ਦਾ ਡਾਇਮੰਡ ਦਾ ਇੰਤਜ਼ਾਮ ਕਰਨਾ ਚਾਹੀਦਾ, ਹਜੇ ਉਹ ਪੂਰੀ ਨਹੀਂ ਹੋ ਰਹੀ। ਉਹਦੇ ਬਿਨਾਂ ਨਾ ਮਤਲਬ ਮੱਕੀ ਹੋਵੇ ਜਾਂ ਨਾ ਪੂਰੀ ਨਹੀਂ ਹੁੰਦੀ, ਅਤੇ ਜੇ ਇੰਨਾ ਮਹਿੰਗਾ ਵੀ ਮਿਲੂ ਤਾਂ ਕਿਸਾਨ 'ਤੇ ਮਾਰ ਪੈਂਦੀ ਹੈ। ਅਸੀਂ ਗੱਲ ਦੀ ਨਿੰਦਿਆ ਕਰਦੇ ਹਾਂ। ਅਗਲਾ ਦੁਆਬੇ ਦੇ ਮਿੱਲਾਂ ਨੇ ਗਿਆ, ਸਰਕਾਰ ਨੇ ਕੁਛ ਪੈਸਾ ਦੇਣਾ ਹੁੰਦਾ। ਮੇਰਾ ਖਿਆਲ ਹੈ ਤੂੰ ਮਾੜਾ ਜਿਹਾ ਕਰ ਥੋੜ੍ਹਾ ਸੌਖਾ ਹੋ ਜੂਗਾ ਮੈਂ ਗੰਨਾ।
ਗੰਨਾ ਮਿੱਲਾਂ।
ਇੱਕ ਪਾਸੇ ਤਾਂ ਸਰਕਾਰ ਜ਼ੋਰ ਲਾਉਂਦੀ ਆ ਵੀ ਖੇਤੀ ਵਿਭਿੰਨਤਾ ਲਿਆਂਦੀ ਜਾਵੇ। ਦੁਆਬੇ ਮਾਝੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਗੰਨੇ ਦੀ ਜਿਹੜੀ ਫਸਲ ਬੀਜੀ ਜਾਂਦੀ ਆ, ਅੱਜ ਨਾ ਤਾਂ ਗੰਨੇ ਦੀ ਫਸਲ ਬੀਜਣ ਨੂੰ ਉੱਥੇ ਡੀਏਪੀ ਖਾਦ ਦਾ ਅਰੇਂਜਮੈਂਟ ਹੋ ਰਿਹਾ ਆ ਸਰਕਾਰ ਵੱਲੋਂ, ਤੇ ਨਾ ਹੀ ਜਿਹੜਾ ਇੱਕ 6 ਪ੍ਰਾਈਵੇਟ ਮਿੱਲਾਂ ਇਸ ਸਮੇਂ ਪੰਜਾਬ ਦੇ ਵਿੱਚ ਚੱਲ ਰਹੀਆਂ ਜਿਹੜੀਆਂ ਪ੍ਰਾਈਵੇਟ ਆ, ਉਹਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ 61 ਰੁਪਈਏ ਤੇ 50 ਪੈਸੇ ਜਿਹੜਾ ਸ਼ੇਅਰ ਕਿਸਾਨਾਂ ਦੇ ਖਾਤੇ ਵਿੱਚ ਪਾਉਣਾ ਹੁੰਦਾ ਇੱਕ ਕੁਆਂਟਲ ਪਿੱਛੇ, ਪਰ ਇੱਕ ਵੀ ਪੈਸਾ ਅੱਜ 3 ਮਹੀਨੇ ਦੇ ਹੋ ਗਏ ਲਗਭਗ ਮਿੱਲਾਂ ਚੱਲਦੀਆਂ ਨੂੰ, ਇੱਕ ਵੀ ਪੈਸਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਹੁੰਚਿਆ। ਪੰਜਾਬ ਸਰਕਾਰ ਨੂੰ ਇੱਧਰ ਤੁਰੰਤ ਜਿਹੜਾ ਧਿਆਨ ਦੇਣ ਦੀ ਲੋੜ ਹੈ ਜੀ।
ਮੈਂ ਇੱਕ ਮੰਗ ਗੱਲ ਹੋਰ ਕਰਨੀ ਚਾਹੁੰਦਾ ਗਾ। ਇੱਕ ਪਿਛਲੀਆਂ ਸਰਕਾਰਾਂ ਨੇ ਸਾਡੀ ਮੰਗ ਮੰਨੀ ਸੀ। ਬਾਦਲ ਸਾਹਿਬ ਦੇ ਖਿਲਾਫ ਅਸੀਂ ਘੱਟੋ ਘੱਟ 2 ਮਹੀਨਾ ਰੇਲਾਂ ਰੋਕੇ ਦੀਆਂ, 8000 ਰੁਪਈਆ ਕਿੱਲੇ ਦਾ ਕਿਸਾਨਾਂ ਨੂੰ ਦਿੱਤਾ ਸੀ, ਜਿਹੜਾ ਨਰਮਾ ਮਰ ਗਿਆ ਸੀ, ਕੁਛ ਮਜ਼ਦੂਰਾਂ ਨੂੰ ਪੈਸੇ ਦਿੱਤੇ ਸੀਗੇ। ਤਾਂ ਉਦੋਂ ਬਾਅਦ ਕੈਪਟਨ ਨੇ 12,000 ਕਿੱਲੇ ਦਾ ਦਿੱਤਾ ਸੀਗਾ। ਚੰਨੀ ਸਾਹਿਬ ਦੀ ਸਰਕਾਰ ਬਣੀ, ਸਾਡੇ ਨਾਲ ਮੀਟਿੰਗ ਕਰੀ 2-3 ਘੰਟੇ, 1750 ਰੁਪਈਆ ਕਿੱਲੇ ਦਾ ਦਿੱਤਾ। ਹਾਂ, 17,500 ਰੁਪਈਆ, 17,500 ਰੁਪਈਆ ਦਿੱਤਾ। ਤੇ ਅੱਜ ਉਹ ਮਤਲਬ ਕਿਸੇ ਫਸਲ ਜਿੱਦੇ ਨੇ ਕਿਹਾ ਸੀ ਮੈਂ ਬਿਨਾਂ ਗਰਦੌਰੀ ਤੋਂ ਪੈਸੇ ਦੇਊਂਗਾ, ਮੈਨੂੰ ਤਾਂ ਉਦੋਂ ਹੀ ਜੱਜ ਗਈ ਸੀ ਪੈਸੇ ਬਿਨਾਂ ਗਰਦੌਰੀ ਤੋਂ ਜਿਹੜਾ ਕਹਿੰਦਾ ਦੇਊਂਗਾ ਦਿੰਦਾ ਨਹੀਂਗਾ। ਇਹਨੇ ਕਿਹਾ ਸੀ ਮੁਰਗੀ ਦੇ ਪੈਸੇ ਦੇਊਂਗਾ, ਅਸੀਂ ਕਿਹਾ ਘੋੜੀ ਦੇ ਮਰੀ ਵੀ ਨਹੀਂ ਦਿੰਦਾ, ਮੈਂ ਇਹਦੇ ਮਰੀ ਵੀ ਨਹੀਂ ਦਿੰਦਾ, ਦਿੱਤਾ ਨਹੀਂ। ਇਸ ਗੱਲ ਸਰਕਾਰ ਤੋਂ ਮੰਗ ਕਰਦੇ ਆ ਛੇਤੀ ਤੋਂ ਛੇਤੀ ਜਿਹੜੀਆਂ ਫਸਲਾਂ ਮਰ ਗਈਆਂ ਘੱਟੋ ਘੱਟ 20,000 ਰੁਪਇਆ ਕਿੱਲਾ ਮੁਆਵਜ਼ਾ ਦੇਵੇ, ਲੱਖ ਰੁਪਇਆ ਪਸ਼ੂ ਦਾ ਦੇਵੇ। ਕਿਤੇ ਵੀ ਕਿਸਾਨ ਦਾ ਨੁਕਸਾਨ ਹੁੰਦਾ, ਜਿਹੜਾ ਨੁਕਸਾਨ ਹੈ ਉਹਨੂੰ ਖੇਪਟ ਮਗਰ ਨਾ ਦੇਣ, ਉਹਨੂੰ ਕਿੱਲੇ ਨੂੰ ਇਕਾਈ ਬਣਾਉਣ, ਕਿੱਥੇ ਕਿੰਨੇ ਕਿੰਨੇ ਇਹਨਾਂ ਨੇ ਸਰਕਾਰ ਦਾ ਫਾਇਦਾ ਨਾਲੇ ਕਿਸਾਨਾਂ ਦਾ ਫਾਇਦਾ ਹੈਗਾ। ਵੀ ਸਾਰੀ ਦੁਬਾਰੇ ਇਹ ਸਰਕਾਰ ਨੇ ਇੱਕ ਕਿਸਾਨਾਂ ਨਾਲ ਵੱਡਾ ਧੋਖਾ ਕੀਤਾ ਮਾਨ ਸਰਕਾਰ ਨੇ, ਇਹ ਉਹਨਾਂ ਨੂੰ ਦੇਣੇ ਚਾਹੀਦੇ।
ਇੱਕ ਗੱਲ ਮੈਂ ਹੋਰ ਸਾਫ਼ ਕਰ ਦੇਣੀ ਚਾਹੁੰਦਾ ਕਿ ਇਹ ਜਿਹੜਾ ਲੰਬਾ ਧਰਨਾ ਚੰਡੀਗੜ੍ਹ ਦੇ ਵਿੱਚ ਲੱਗਣਾ, ਇਹ ਟਰੈਕਟਰ ਟਰਾਲੀ ਸਾਡਾ ਸਿੰਬਲ ਹੈ ਮੋਰਚੇ ਦਾ। ਟਰੈਕਟਰ ਟਰਾਲੀਆਂ ਤੇ ਹੀ ਸਵਾਰ ਹੋ ਕੇ ਆਪਣਾ ਰਾਸ਼ਨ ਲੈ ਕੇ ਤੇ ਉਹਨਾਂ ਤੇ ਸਵਾਰ ਹੋ ਕੇ ਜਿਹੜੀ ਹਜ਼ਾਰਾਂ ਦੀ ਗਿਣਤੀ ਹੈ, ਜਿਹੜੀ ਅਸੀਂ ਨੋਟ ਕੀਤੀ ਅੱਜ, ਹਜ਼ਾਰਾਂ ਦੀ ਗਿਣਤੀ ਹੈ, ਮਤਲਬ ਜਦੋਂ ਸੜਕਾਂ ਤੇ ਉਤਰਨਗੇ ਤਾਂ ਇਤਿਹਾਸਕ ਹੀ ਇਹ ਮੋਰਚਾ ਹੋਊਗਾ, ਧਰਨਾ ਹੋਊਗਾ ਜਿਹੜਾ ਉੱਦਾਂ 5 ਮਾਰਚ ਨੂੰ ਚੰਡੀਗੜ੍ਹ ਦੀਆਂ ਸੜਕਾਂ ਤੇ ਸਾਰੇ ਪੰਜਾਬ ਦੇ ਵਿੱਚੋਂ ਕਾਫਲੇ ਆਉਣਗੇ।
ਹਾਂ, ਇੱਕ ਗੱਲ ਕਰਨੀ ਮੈਂ, ਜੋ ਚੰਦ ਭੰਭਾਨ ਦੇ ਵਿੱਚ ਘਟਨਾ ਵਾਪਰੀ ਹੈ, ਅਸੀਂ ਉਹਦੀ ਮਤਲਬ ਇੱਕ ਤਰ੍ਹਾਂ ਦੀ ਨਿਖੇਧੀ ਕਰ ਦਿਆਂਗੇ। ਚਾਹੇ ਕਿਸੇ ਨੇ ਫਾਇਰ ਕੀਤੇ ਨੇ, ਚਾਹੇ ਕਿਸੇ ਨੇ ਰੋੜੇ ਚਲਾਏ ਨੇ, ਇਹ ਸਾਡੇ ਦੋ ਭਾਈਚਾਰੇ ਦੇ ਵਿੱਚ ਜਿਹੜੇ ਕਿ ਸ਼ਰਾਰਤੀ ਲੋਕ ਪਾਟਕ ਪਾਉਣਾ ਚਾਹੁੰਦੇ ਨੇ, ਅਸੀਂ ਮੋਰਚਾ ਕਦੇ ਨਹੀਂ ਪਾਟਕ ਪੈਣ ਦੇਵਾਂਗੇ ਤੇ ਉਹਦੀ ਅਸੀਂ ਪੜਤਾਲ ਕਰਨ ਜਾ ਰਹੇ ਹਾਂ। ਕਮੇਟੀ ਬਣਾ ਕੇ ਆਲੇ ਦਿਨਾਂ 'ਚ ਭੇਜਾਂਗੇ। ਪਹਿਲਾਂ ਵੀ ਕੁਝ ਜਥੇਬੰਦੀਆਂ ਗਈਆਂ ਮੋਰਚੇ ਵੱਲੋਂ, ਸੋਚਿਆ ਕਿ ਅਸੀਂ ਮੋਰਚੇ ਵੱਲੋਂ ਅੱਜ ਸੋਚ ਲਿਆ ਵੀ ਉਹਦੀ ਪੜਤਾਲ ਕਰ ਲਾਂਗੇ, ਪਰ ਜਿਹੜਾ ਕਿਸੇ ਮਜ਼ਦੂਰਾਂ 'ਤੇ ਹਮਲਾ ਕਰਨਾ ਜਾਂ ਕੋਈ ਕਿਸੇ 'ਤੇ ਕਰਦਾ, ਉਹਦੀ ਅਸੀਂ ਨਿਖੇਧੀ ਕਰਦੇ ਹਾਂ।
ਇਹ ਦੋਵਾਂ ਧਿਰਾਂ ਦੇ ਵਿੱਚ ਇੱਕ ਪਾੜਾ ਪਾਉਣ ਵਾਲੀ ਗੱਲ ਕਿਸਾਨ ਤੇ ਮਜ਼ਦੂਰ ਦੇ ਵਿੱਚ ਕਈ ਸ਼ਰਾਰਤੀ ਲੋਕ ਵੜ ਕੇ ਪਾਉਂਦੇ ਆ। ਇੱਕ ਪੰਜਾਬ ਸਰਕਾਰ ਨਾਲ ਮੀਟਿੰਗ ਹੋਈ ਸੀ ਵੀ ਜਿਹੜੇ ਪੰਜਾਬ ਸਰਕਾਰ ਦੇ ਤਿੰਨ ਬੈਂਕ ਨੇ, cooperative bank, land mortgage bank, cooperative ਸੁਸਾਇਟੀਆਂ, ਇਹ ਇਹਨਾਂ ਦੇ ਵਿੱਚ ਸੈਟਲਮੈਂਟ ਸਕੀਮ ਲੈ ਕੇ ਆਓ, ਪਰ ਸਰਕਾਰ ਖੁੱਲ੍ਹ ਕੇ ਨਹੀਂ ਆ ਰਹੀ ਅੱਗੇ। ਸਰਕਾਰ ਤੋਂ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਸਰਕਾਰ ਕੋਆਪਰੇਟ ਬੈਂਕਾਂ ਦੇ ਅੰਦਰ ਸੈਟਲਮੈਂਟ ਸਕੀਮ ਹੈ ਜਿਹੜੀ ਉਹ ਲੈ ਕੇ ਆਵੇ, ਜਿਵੇਂ ਆਮ ਬੈਂਕ ਦੂਜੇ ਕਰਦੇ ਆ, ਕਮਰਸ਼ੀਅਲ ਬੈਂਕ ਜਿਹੜੇ ਨੇ। ਬਾਕੀ ਜਿਹੜੀਆਂ ਸਾਡੀਆਂ 12 ਮੰਗਾਂ ਦਿੱਲੀ ਵਾਲੀਆਂ ਰਹਿੰਦੀਆਂ ਸੀ, ਉਹਨਾਂ ਨੂੰ ਵੀ ਅਸੀਂ ਜ਼ੋਰ ਦੇ ਕੇ ਉਠਾ ਰਹੇ ਕਿ ਉਹ ਵੀ ਅਸੀਂ ਕੇਂਦਰ ਸਰਕਾਰ ਨਾਲ ਨੇ ਸਾਡੀਆਂ ਜੁੜੀਆਂ ਹੋਈਆਂ। ਅਸੀਂ ਕੇਂਦਰ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਜਿਹੜੀਆਂ ਨੇ ਉਹ ਲਾਗੂ ਕੀਤੀਆਂ
ਇਹ ਬੋਲਣੀ ਨਹੀਂ।
ਰੱਖਣੀ ਆ ਕੋਈ।
ਜਾਣ, ਕਿਉਂਕਿ ਰਿਟਨ 'ਚ ਦਿੱਤਾ ਹੋਇਆ ਸਾਨੂੰ ਸਰਕਾਰ ਨੇ, ਲਿਖਤੀ ਦਿੱਤਾ ਹੋਇਆ। ਉਹ ਕੇਂਦਰ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਉਹ ਲਾਗੂ ਕਰੇ। ਬਾਕੀ ਗੱਲ ਚੱਲ ਰਹੀ ਸੀ ਜਿਹੜੀ ਖਰਾਬੇ ਦੇ ਸੰਬੰਧ ਵਿੱਚ, ਉਹ ਮੈਂ ਥੋੜ੍ਹੀ ਜਿਹੀ ਹੋਰ ਕਲੀਅਰ ਕਰਨੀ ਚਾਹੁੰਦਾ ਕਿ ਨਾ ਪੰਜਾਬ ਸਰਕਾਰ ਨੇ ਉਹਦਾ ਮੁਆਵਜ਼ਾ ਅਜੇ ਤੱਕ ਦਿੱਤਾ, ਜਿਹੜਾ ਕੇਂਦਰ ਵੱਲੋਂ ਆਇਆ ਥੋੜ੍ਹਾ ਬਹੁਤਾ ਇਹਨਾਂ ਨੇ ਦਿੱਤਾ, ਨਾ ਹੜ੍ਹਾਂ ਦਾ ਦਿੱਤਾ। ਹੜ੍ਹਾਂ ਤੋਂ ਬਾਅਦ ਇਹ ਗੜਾ ਪੈ ਗਿਆ ਕੁਛ ਏਰੀਏ ਦੇ ਵਿੱਚ, ਸਾਡੇ ਏਰੀਏ 'ਚ ਬਹੁਤ ਵੱਡੇ ਪੱਧਰ 'ਤੇ ਗੜਾ ਪਿਆ ਸੀ, ਜਿਹੜੀਆਂ ਪੱਕੀਆਂ ਫਸਲਾਂ ਬਿਲਕੁਲ ਝੜ ਗਈਆਂ ਹਨ। ਅਸੀਂ ਪੂਰਾ ਜ਼ੋਰ ਦੇ ਕੇ ਉਹ ਗੱਲ ਉਠਾਈ, ਪਰ ਸਰਕਾਰ ਨੇ ਅਜੇ ਤੱਕ 1 ਰੁਪਈਆ ਨਹੀਂ ਉਹਦਾ ਦਿੱਤਾ, ਉਹਦੀ ਵੀ ਮੰਗ ਕਰਦੇ ਹਾਂ। ਉਸ ਤੋਂ ਬਾਅਦ ਸਬਜ਼ੀਆਂ ਨੂੰ, ਜਿਵੇਂ ਸਬਜ਼ੀ ਦੀ ਹੁਣ ਗੱਲ ਹੈ ਵੀ ਇੱਥੇ MSP ਸਰਕਾਰ ਦੇਵੇ, ਸਬਜ਼ੀ ਦੇ ਉੱਤੇ ਵੀ ਫੰਗਸ ਪੈ ਗਈ। ਸਨੌਰ ਹਲਕੇ ਸਭ ਤੋਂ ਵੱਧ ਸਬਜ਼ੀ ਹੁੰਦੀ ਹੈ, ਫੰਗਸ ਪੈ ਗਈ, ਸਰਕਾਰ ਨੇ 1 ਰੁਪਈਆ ਨਹੀਂ ਦਿੱਤਾ। 1.5-1.5 ਲੱਖ ਰੁਪਈਆ ਜਿਹੜਾ ਟਮਾਟਰ ਦੀ ਫਸਲ ਹੈ ਇਹਦੇ ਉੱਤੇ ਤਿਆਰ ਕਰਨ ਲੱਗਿਆ 1.5 ਲੱਖ ਰੁਪਈਆ ਲੱਗਦਾ। ਮੈਂ ਇਕੱਲੇ ਇਕੱਲੇ ਕਿਸਾਨ ਕੋਲ ਜਾ ਕੇ ਪੁੱਛਿਆ, ਤਿਆਰ ਕਰਨ ਲੱਗਿਆ। ਇਹ ਸਾਰੀਆਂ ਮੰਗਾਂ ਸੰਬੰਧਿਤ ਨੇ, ਕੁਝ ਪੰਜਾਬ ਸਰਕਾਰ ਨਾਲ, ਕੁਝ ਕੇਂਦਰ ਸਰਕਾਰ ਨਾਲ।
ਇੱਕ ਉਹ ਕਰੋ, ਜਿਹੜੀਆਂ ਕੈਂਸਰ ਫੈਕਟਰੀਆਂ ਲੱਗ ਰਹੀਆਂ, ਕੈਂਸਰ ਫੈਕਟਰੀਆਂ ਪਿੰਡਾਂ 'ਚ ਲੱਗ ਰਹੀਆਂ, ਉਹਨਾਂ ਦੇ ਮਤਲਬ ਪੁਲਿਸ ਨੇ ਤਸ਼ੱਦਦ
ਤੁਹਾਡਾ ਸਾਰਿਆਂ ਦਾ ਫਿਰ ਦੁਬਾਰੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰ, ਇਹ ਧਰਨਾ ਇੱਕ ਦਿਨ ਦਾ ਹੋਏਗਾ, 2 ਦਿਨ ਦਾ ਹੋਏਗਾ ਜਾਂ ਅਣਮਿੱਥੇ ਸਮੇਂ ਲਈ ਹੋਏਗਾ, ਜਦੋਂ ਤੱਕ ਮੰਗਾਂ
ਕਰਨੇ ਅਖਾੜਾ ਤੇ
ਲੰਮਾ।
ਮੰਨਦੇ ਨਹੀਂ?
ਦੇਖੋ, ਇਹ ਲੰਬਾ ਧਰਨਾ ਅਸੀਂ ਇਹਨੂੰ ਕਹਿੰਦੇ ਹਾਂ। ਇਹ ਉੱਥੇ ਜਦੋਂ ਆਪਾਂ ਲਾ ਕੇ ਧਰਨਾ ਬੈਠਾਂਗੇ, ਉੱਥੇ ਹੀ ਪਤਾ ਲੱਗੂਗਾ, ਉੱਥੇ ਹੀ ਹਾਲਤ ਦੱਸੂਗੀ, ਇੱਥੇ ਹੀ ਮੀਟਿੰਗ ਕਰਾਂਗੇ।
ਕੋਈ ਜਗ੍ਹਾ ਫਾਈਨਲ ਹੋਈ ਹੈ ਜੀ?
ਜਗ੍ਹਾ ਦੇਖੋ, ਅਸੀਂ ਤਾਂ ਜਾਣਾ ਚਾਹੁੰਦੇ ਹਾਂ ਮੁੱਖ ਮੰਤਰੀ ਦੇ ਮਤਲਬ ਰਿਹਾਇਸ਼ ਵੱਲ ਨੂੰ। ਉਹਦਾ ਕਿਹਾ ਹੋਇਆ ਵੀ ਸੜਕਾਂ 'ਤੇ ਨਾ ਬੈਠੋ, ਹੋਰ ਥਾਂ ਨਾ ਬੈਠੋ, ਸਾਡੀਆਂ ਘਰਾਂ ਮੂਹਰੇ ਆ ਜਾਓ। ਅਸੀਂ ਤਾਂ ਜਾਵਾਂਗੇ ਉੱਧਰ ਨੂੰ, ਅੱਗੇ ਸਰਕਾਰ ਦੀ ਮਰਜ਼ੀ।
ਸਰਕਾਰ ਕਿੱਥੇ ਬਿਠਾਉਣਾ ਚਾਹੁੰਦੀ ਹੈ, ਸਰਕਾਰ ਦੇਖ ਲਊਗੀ।
ਬਸ ਹੋ ਗਿਆ ਘਰ ਪੂਰਾ।
ਪੰਚਕਰ ਸਾਹਿਬ, ਇੱਕ ਨਾ ਸਥਿਤੀ ਬਾਹਲੀ ਸਪਸ਼ਟ ਕਰ ਦਿਓ ਜੀ। 28 ਜਨਵਰੀ ਨੂੰ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ 2021 ਨੂੰ ਸ਼ਾਇਦ, ਜਿਹੜੀ ਆਫਟਰ 26 ਜਨਵਰੀ ਤੋਂ ਬਾਅਦ ਹੋਈ ਸੀ। ਹਾਂ, ਉਹਦੇ ਵਿੱਚ ਤੁਸੀਂ ਬੜਾ ਸਪਸ਼ਟ ਲੀਡਰਸ਼ਿਪ ਨੇ ਕਿਹਾ ਸੀ ਕਿ ਸਰਵਣ ਸਿੰਘ ਪੰਧੇਰ, ਉਹਦੇ ਨਾਲ ਪੰਨੂ ਸਾਹਿਬ, ਦੀਪ ਸਿੱਧੂ ਤੇ ਲੱਖਾ ਸਿਧਾਣਾ ਗਦਾਰ ਨੇ, ਇਹਨਾਂ ਨੇ ਮੋਰਚੇ ਨੂੰ ਖਰਾਬ ਕੀਤਾ ਲਾਲ ਕਿਲੇ ਤੇ ਜਾ ਕੇ। ਹੁਣ ਮੁੜ ਏਕਤਾ ਵਾਲੀ ਗੱਲ ਚਲੀ, ਕਿ ਉਹ ਗਦਾਰੀ ਵਾਲਾ ਤੇ ਕੋਈ ਸੋਚਿਆ ਜਿਹੜਾ ਉਦੋਂ ਗਦਾਰੀ ਵਾਲਾ ਸਰਟੀਫਿਕੇਟ ਦਿੱਤੇ ਸੀ?
ਉਹ ਸਰਟੀਫਿਕੇਟ ਵਾਪਸ ਲੈ
ਮੇਰਾ ਖਿਆਲ
ਇੱਕ ਇਹਦੇ 'ਤੇ ਦੇਖੋ, ਸਾਰੇ ਮਸਲੇ ਨੂੰ ਹੱਲ ਕਰਨ ਦੇ ਲਈ, ਪੂਰੀ ਏਕਤਾ ਕਰਨ ਦੇ ਲਈ ਅਸੀਂ 6 ਮੈਂਬਰੀ ਕਮੇਟੀ ਬਣਾਈ ਆ। ਉਹਨਾਂ ਨੇ ਡਿਸਕਸ ਕੀਤੇ ਆ ਇਹ ਸਾਰੇ ਮੁੱਦੇ। ਇਹ ਜਿਹੜਾ ਤੁਸੀਂ ਸਵਾਲ ਉਠਾਇਆ ਗਦਾਰ ਕਹਿਣ ਵਾਲਾ ਹੋਰ,
ਨਹੀਂ, ਅਸੀਂ ਗਦਾਰ ਤੇ ਅਸੀਂ ਕਹਿੰਦੇ ਉਦੋਂ ਤੁਸੀਂ ਇਹ ਇਲਜ਼ਾਮ ਹੈ ਕਿ 26 ਜਿਹੜਾ ਉੱਥੇ ਲਾਲ ਕਿਲੇ ਗਏ, ਤੁਹਾਡਾ ਪ੍ਰੋਗਰਾਮ ਸੀ, ਕੋਈ ਜਥੇਬੰਦੀਆਂ ਜਾਣ ਬੁੱਝ ਕੇ ਮਾਹੌਲ ਖਰਾਬ ਕਰਨ
ਉਹੀ ਮੈਂ ਕਹਿ ਰਿਹਾ ਕਿ ਉਹ ਜਿਹੜੀ 6 ਮੈਂਬਰੀ ਕਮੇਟੀ ਬਣਾਈ ਆ, ਉਹ ਡਿਸਕਸ ਕਰ ਰਹੀ ਹੈ, ਇਹ ਇਸ਼ੂ ਉਹਦੇ ਵਿੱਚ ਹੈ।
5 ਮਾਰਚ ਨੂੰ ਤੁਹਾਡੇ ਨਾਲ ਚੱਲਣਗੇ ਜੀ ਉਹ ਗੈਰ ਸਿਆਸੀ ਰਾਜਨੀਤੀ?
ਸੁਣਿਆ ਨਹੀਂ ਮੈਨੂੰ।
ਨਹੀਂ, ਮੈਂ ਜਿਹੜਾ ਸਵਾਲ ਦਾ ਮੈਂ ਜਵਾਬ ਦੇਣਾ ਉਹਦਾ, ਜਿਹੜਾ ਤੁਸੀਂ ਕਹਿੰਦੇ ਹੋ ਵੀ ਗਦਾਰ, ਅਸੀਂ ਉੱਥੇ ਹੀ ਮੁਕਾਤਾ ਜੀ ਵੀ ਅੱਜ ਤੋਂ ਬਾਅਦ ਕਿਸੇ ਨੇ ਬੋਲਣਾ ਹੀ ਨਹੀਂ।
ਛੱਡ ਦਿਓ, ਇਹ ਤਾਂ ਇਹਨਾਂ ਦੇ ਕੋਲ ਆ।
ਇੱਕ ਆਹ ਚੀਜ਼ ਕਲੀਅਰ ਕਰ ਦਿਓ।
ਨਹੀਂ, ਉਹਨਾਂ ਨੇ 5 ਮਾਰਚ ਦਾ ਕੀਤਾ ਵੀ ਉਹ ਆਉਣਗੇ ਗੈਰ ਰਾਜਨੀਤਿਕ, ਇਹ ਤਾਂ ਉਹਨਾਂ ਨੂੰ ਪਤਾ ਹੋਊਗਾ। ਜਿੰਨਾ ਚਿਰ ਕੋਈ ਇਕੱਠ ਨਹੀਂ ਹੁੰਦਾ, ਸਾਡੀ 6 ਮੈਂਬਰੀ ਕਮੇਟੀ ਇਹਦੇ ਤੇ ਕੋਈ ਗੱਲ ਕਰ
ਇੱਕ ਜਨਾਬ,
ਦੇਖੋ, ਇਹ ਹੈ ਸੰਯੁਕਤ ਮੋਰਚੇ ਵੱਲੋਂ ਜਿੰਨਾ ਚਿਰ ਏਕਤਾ ਨਹੀਂ ਹੁੰਦੀ, ਉਹ ਨਹੀਂ ਆਉਣਗੇ ਉਹਦੇ ਵਿੱਚ।
ਸਕਦੀ ਹੈ, ਅਜੇ ਨਹੀਂ ਇਸ ਕੁਛ।
ਜਦੋਂ ਏਕਤਾ ਹੋਊਗੀ ਜਾਂ ਕੋਈ ਤਾਲਮੇਲਮਾ ਹੋਊਗਾ, ਉਦੋਂ ਹੋਊਗਾ। ਇਹ ਆਲ ਇੰਡੀਆ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ, ਅਸੀਂ ਇਹਨੂੰ ਲਾਗੂ ਕਰਾਂਗੇ।
ਇੱਕ ਆਹ ਕਲੀਅਰ ਕਰਿਓ ਜੀ, ਇੱਕ ਪਰਿਵਾਰ ਬਾਹਰ ਖੜਾ ਹੈ, ਜਨਾਨੀਆਂ ਵੀ ਹੈ, ਬੰਦੇ ਵੀ ਹੈ, ਉਹ ਕਹਿੰਦੇ ਬਟਾਲੇ ਦੇ ਵਿੱਚ ਕਿਸਾਨ ਜਥੇਬੰਦੀ ਨਾਲ ਸੰਬੰਧਿਤ ਬੰਦਾ, ਉਹਨਾਂ ਨੇ ਉਸ ਦੀ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਹੋਇਆ। ਆਹ ਥੋੜਾ ਜਿਹਾ ਕਲੀਅਰ ਕਰੋ ਤੁਹਾਨੂੰ ਲੈਟਰ ਮਿਲੀ ਹੈ।
ਆਹ ਸਾਡੇ ਕੋਲੇ ਲਿਖਤੀ ਆਇਆ, ਜਿਹੜੀ ਜਥੇਬੰਦੀ ਤੇ ਉਹਨਾਂ ਨੇ ਇਹ ਦੋਸ਼ ਲਾਇਆ, ਉਹ ਅੱਜ ਡਾਕਟਰ ਦਰਸ਼ਨਪਾਲ ਵਿੱਚ ਸ਼ਾਮਲ ਨਹੀਂ।
ਹਾਂਜੀ।
ਜਦੋਂ ਸਾਨੂੰ ਮਿਲਣਗੇ, ਉਹਦੇ ਨਾਲ ਗੱਲ ਕਰਕੇ ਉਹ ਤੋਂ ਬਕਾਇਦਾ ਸਪਸ਼ਟੀਕਰਨ ਲੈ ਕੇ ਅਗਲੇ ਦਿਨ
ਇਹ ਤੇ ਵੀ ਕਮੇਟੀ ਗਠਨ ਕਰੋਗੇ? ਕਿਉਂਕਿ ਬਹੁਤ ਵੱਡਾ ਸੀਰੀਅਸ ਐਲੀਗੇਸ਼ਨ ਆ ਬੂਟਾ ਸਿੰਘ ਬੁਰਜਗਿੱਲ ਦੀ, ਕੋਈ ਛੋਟਾ ਮੋਟਾ ਐਲੀਗੇਸ਼ਨ 4.5 ਕਿੱਲੇ
ਫੋਨ ਤੇ ਡਿਸਕਸ ਕਰ
ਸੁਣੋ ਯਾਰ।
ਤਕਰੀਬਨ 50 ਲੱਖ ਤੋਂ ਵੱਧ ਜ਼ਮੀਨ ਦੀ ਕੀਮਤ ਆ, 2.5-3 ਕਰੋੜ ਦੀ ਉਹ ਜ਼ਮੀਨ ਦੀ ਜਾਇਦਾਦ। ਇਹ ਦੂਜੇ ਮਸਲਿਆਂ ਤੇ ਕਮੇਟੀ ਬਣਦੀ ਆ ਕਿ ਇਹ ਜੇ ਬਹੁਤ ਵੱਡਾ ਸੀਰੀਅਸ ਐਲੀਗੇਸ਼ਨ ਕਿਤੇ ਲੱਗਦਾ ਹੈ।
ਦੇਖੋ, ਇੱਕ ਵਾਰ ਬਰਾਬਰ ਦੀ ਜਥੇਬੰਦੀ ਅਸੀਂ ਉਹਨੂੰ ਇਹਨਾਂ ਦਾ ਪੱਖ ਜਾਣ ਲਿਆ, ਇਹਨਾਂ ਨੇ ਜ਼ੋਰ ਨਾਲ ਰੱਖਤਾ, ਅਸੀਂ ਲਿਖਤੀ ਵੀ ਲੈ ਲਿਆ। ਇਹ ਅਸੀਂ ਉਹਨਾਂ ਨੂੰ ਭੇਜਾਂਗੇ, ਉਹਨਾਂ ਤੋਂ ਜਵਾਬ ਮੰਗਾਂਗੇ।
ਪਲੱਸ ਇੱਕ ਉਹਨਾਂ ਵੱਲੋਂ ਪੁਆਇੰਟ ਦਿੱਤਾ ਜਾ ਰਿਹਾ ਤੁਹਾਡੇ ਕਿਸਾਨ ਲੀਡਰ ਵੱਲੋਂ, ਕਹਿੰਦੇ ਜੇ ਤੁਸੀਂ ਦੁਬਾਰਾ ਇਸੇ ਤਰੀਕੇ ਸਾਡੀ ਜ਼ਮੀਨ ਤੇ ਆਏ ਤਾਂ ਅਸੀਂ ਐਸਕੇਐਮ ਦੇ ਨਾਲ ਧਰਨਾ ਪ੍ਰਦਰਸ਼ਨ ਕਰਾਂਗੇ। ਇੱਥੇ ਅਸੀਂ ਐਸਕੇਐਮ ਸਪੋਰਟ ਦੇ ਵਿੱਚ ਹੈਗੇ ਕਿ
ਐਸਕੇਐਮ ਦਾ ਕੋਈ ਫੈਸਲਾ ਨਹੀਂ ਹੈ, ਇਹ ਇਕੱਲੀ ਕਹਿਰੀ ਜਥੇਬੰਦੀ ਦਾ ਹੋ ਜਾਂਦਾ। ਭਈ ਕਈ ਵਾਰ ਪਹਿਲਾਂ ਹੋਰ ਵੀ ਆਏ ਨੇ ਲੁਧਿਆਣੇ, ਸਾਡੀ ਜਥੇਬੰਦੀ ਦਾ ਆਇਆ ਸੀ, ਇਹ ਕੋਈ ਫੈਸਲਾ ਨਹੀਂ ਐਸਕੇਐਮ।
ਸੁਣ ਲਿਆ ਜੀ, ਅਸੀਂ ਲਿਖਤੀ ਵੀ ਲੈ ਲਿਆ, ਸੁਣ ਚੁੱਕੇ।
ਇੰਡੀਵਿਜੂਅਲਸ ਮਸਲੇ ਬਹੁਤ ਆਉਂਦੇ ਰਹਿੰਦੇ ਨੇ, ਇਹਦਾ ਮਤਲਬ ਇਹ ਥੋੜ੍ਹਾ ਵੀ ਐਸਕੇਐਮ ਉਹਨਾਂ ਤੇ ਕਰਦੇ
ਮਸਲਾ ਲੈ ਲਿਆ ਥੋੜਾ, ਅਸੀਂ ਵਿਚਾਰੀ ਜਾਂਦੇ।
ਸਾਹਮਣੇ ਖੜੀ ਆ, ਪੀੜਤ ਪਰਿਵਾਰ ਦੇ ਸਾਹਮਣੇ ਖੜਾ ਹੈ।
ਕੋਈ ਵਧੀਆ ਸਵਾਲ ਕਰੋ ਯਾਰ।
ਅਸੀਂ ਇਹਨਾਂ ਦੀ ਬੇਨਤੀ ਸੁਣੀ ਆ, ਰਿਟਰਨ ਵੀ ਲੈ ਲਿਆ, ਹੋਰ ਦੱਸੋ ਕੀ ਕਰੀਏ ਅਸੀਂ? ਬੰਦਾ ਹਾਜ਼ਰ ਨਹੀਂ ਹੈ।
ਸੁਣਨ ਤੋਂ ਬਾਅਦ ਉਹਦੇ ਤੋਂ ਲਿਖਤੀ ਲੈ ਲਿਆ, ਉਹ ਤੇ ਵਿਚਾਰਾਂਗੇ।
ਆ ਦੂਸਰਾ ਇੱਕ ਹੋਰ ਹੈ,
ਲਿਖਤ ਲੈ ਲਈ, ਲੈ ਲਿਆ, ਉੱਤੇ ਗੌਰ ਕਰਾਂਗੇ।
ਆ ਸੁਣੋ ਸੁਣੋ
ਪ੍ਰਮੁੱਖ ਮੁੱਦਾ ਇੱਕ ਹੋਰ ਆਇਆ, ਜਿਹੜਾ ਇੱਕ ਭੂੰਦੜੀ ਆ ਪਿੰਡ ਇੱਥੇ ਲੁਧਿਆਣੇ ਦੇ ਵਿੱਚ, ਉੱਥੇ ਇੱਕ ਕਿਹੜੀ ਫੈਕਟਰੀ ਆ ਉਹ?
ਗੈਸ ਕੈਂਸਰ ਗੈਸ ਫੈਕਟਰੀਆਂ।
ਹਾਂ, ਕੈਂਸਰ ਗੈਸ ਫੈਕਟਰੀ, ਉਹ ਤੇ ਲੰਮੇ ਚਿਰ ਤੋਂ ਚੱਲਦਾ, ਹੋਰ ਵੀ ਥਾਂ ਥਾਂ ਚੱਲ ਰਿਹਾ। ਜਿੱਥੇ ਵੀ ਮਤਲਬ ਲੋਕ ਵਿਰੋਧੀ ਕੋਈ ਲੱਗੂਗੀ ਫੈਕਟਰੀ, ਲੋਕਾਂ ਦੇ ਵਿਰੋਧ 'ਚ ਜਾਂਦਾ ਹੋਵੇ, ਜਿਵੇਂ ਉਹ ਜੀਰੇ ਵਾਲੀ ਫੈਕਟਰੀ ਦਾ ਸੀ, ਉੱਥੇ ਲਾਜ਼ਮੀ ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਤੇ ਲੜਾਂਗੇ।
ਬਾਕੀ ਹੋਰ ਕੋਈ ਸਵਾਲ?
5 ਤਰੀਕ ਨੂੰ ਪ੍ਰਦਰਸ਼ਨ ਕਰ ਰਹੇ ਰਾਜੇਵਾਲ ਸਾਹਿਬ, ਕਾਫੀ ਮੁੱਦਾ ਚੱਕਦੇ ਹੁੰਦੇ ਪਾਣੀਆਂ ਦਾ, ਇਹ ਪਾਣੀਆਂ ਦੇ ਮੰਗਾਂ ਵੀ ਸ਼ਾਮਲ
ਉਹ ਗਾਂਹ ਕਰਾਂਗੇ।
ਇਹ ਅਸੀਂ ਇੱਕ ਕਮੇਟੀ ਬਣਾਈ ਆ, ਉਹ ਕਮੇਟੀ ਮਤਲਬ ਛਾਂਟੂਗੀ ਸਾਰੇ ਮੁੱਦੇ ਕਿਹੜੇ ਕਿਹੜੇ ਹੋਣਗੇ ਤੇ ਪਾਣੀ ਵਾਲਾ ਮੁੱਦਾ ਵੀ ਉਹਦੇ ਵਿੱਚ ਹੈਗਾ, ਕਿਸ ਢੰਗ ਨਾਲ ਲੈਣਾ। ਉਹ ਕਮੇਟੀ ਬਣਾਈ ਆ 5 ਮੈਂਬਰੀ, ਉਹਦਾ ਪੂਰਾ ਮਤਲਬ ਮੰਗ ਪੱਤਰ ਤਿਆਰ ਕਰਕੇ, ਮੰਗ ਚਾਰਟਰ ਤਿਆਰ ਕਰਕੇ।
ਦਿੱਲੀ 'ਚ ਅੰਦੋਲਨ ਚੱਲੇ ਸੀ, ਉਵੇਂ ਦਾ ਹੀ ਹੋਏਗਾ ਅੰਦੋਲਨ, ਵੱਡਾ ਵੱਡਾ ਹੀ ਹੋਏਗਾ?
ਦੇਖੋ, ਇਹ ਅਸੀਂ ਜਿੱਦਾਂ 5 ਤਰੀਕ ਨੂੰ ਆਪਾਂ ਉੱਥੇ ਮੀਟਿੰਗ ਕਰਾਂਗੇ, ਉਹਦੇ ਚ ਦੱਸਾਂਗੇ।
ਸਮੇਂ ਮੁਤਾਬਕ ਹੀ ਹੋ ਸਕਦਾ ਜੀ।
ਜਦੋਂ ਅਸੀਂ ਤੁਹਾਨੂੰ ਕਹਿ ਤਾ ਕਿ ਹਜ਼ਾਰਾਂ ਟਰਾਲੀ ਜਾ ਰਹੀ ਆ, ਰਾਸ਼ਨ ਲੈ ਕੇ ਜਾ ਰਹੇ ਆ, ਆਪਣੇ ਆਪ 'ਚ ਤੁਸੀਂ ਬੁੱਝੋ, ਲੰਬਾ ਮੋਰਚਾ ਕਹਿਤਾ ਸੀ ਤੁਹਾਨੂੰ।
ਕਹਿੰਦੇ ਕਾਫੀ ਲੰਬਾ ਸਮੇਂ ਬਾਅਦ ਇਹੋ ਜਿਹਾ ਅੰਦੋਲਨ ਹੁੰਦਾ ਹੈ, ਓਡਾ ਵੱਡਾ ਅੰਦੋਲਨ ਤਾਂ ਕਹਿੰਦੇ ਨਹੀਂ ਹੋ ਸਕਦਾ ਹੁੰਦਾ।
ਦੇਖੋ, ਦਿੱਲੀ ਵਾਲਾ ਅੰਦੋਲਨ ਇੱਕ ਇਤਿਹਾਸਕ ਹੈ, ਉਹ ਅਜਿਹਾ ਅੰਦੋਲਨ ਹੋਊਗਾ ਜਾਂ ਨਾ ਹੋਊਗਾ ਇਹ ਤੇ ਕੁਝ ਨਹੀਂ ਕਹਿ ਸਕਦੇ। ਪਿਛਲੇ 100 ਸਾਲਾਂ ਦਾ ਇਤਿਹਾਸਕ
ਤੁਹਾਡੇ ਸਹਿਯੋਗ ਨਾਲ ਹੀ ਹੋਣਾ ਜੋ ਕੁਝ ਹੋਇਆ।
ਸਰਕਾਰ ਤੋਂ ਪੁਰਜੋਰ ਮੰਗ ਕਰਦੇ ਆ ਕਿ ਵਿਸ਼ੇਸ਼ ਸੈਸ਼ਨ ਜਿਹੜਾ ਸੱਦ ਰਹੀ ਆ, ਉਹਦੇ 'ਚ ਖੇਤੀਬਾੜੀ ਨੀਤੀ ਨਾਲ ਜਿਹੜਾ ਨਵਾਂ ਪਾਲਿਸੀ ਡਰਾਫਟ ਆਇਆ ਉਸ ਨੂੰ ਨਹੀਂ ਰੱਦ ਕਰੂ ਤਾਂ 5 ਮਾਰਚ ਤੋਂ ਅਸੀਂ ਆ ਰਹੇ ਹਾਂ।
ਰੱਦ ਕਰੇ।